ਵਾਹਿਗੁਰੂ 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 ਵਾਹਿਗੁਰੂ।
ਦਖਣੇ ਮਹੱਲਾ ਪੰਜਵਾਂ। ਸੱਚ ਸੁਹਾਵਾ ਕਾਂਢੀਐ, ਕੂੜੈ ਕੂੜੀ ਸੋਏ, ਨਾਨਕ ਵਿਰਲੇ ਜਾਣੀਐ ਜਿਨ ਸੱਚ ਪੱਲੇ ਹੋਏ। ਮਹੱਲਾ ਪੰਜਵਾਂ। ਸੱਜਣ ਮੋਖਿਆ ਨੂਪ, ਅਠੇ ਪਹਿਰ ਨਿਹਾਲ ਸਾ। ਸੁਤੜੀ ਸੋ ਸਹੁ ਡੇਠੋ, ਤੈ ਸੁਪਨੇ ਹਉ ਖੰਨੀਐ। ਮਹੱਲਾ ਪੰਜਵਾਂ। ਸੱਜਣ ਸੱਚ ਪਰਖ, ਮੋਖਿਆ ਲਾਵਣ ਥੋਥਰਾ। ਮਨ ਮਜਾਹੂ ਲੱਖ, ਤੁਦੋ ਦੂਰ ਨਾ ਸੋ ਪਿਰੀ। ਪੌੜੀ। ਧਰਤ ਆਕਾਸ ਪਾਤਾਲ ਹੈ, ਚੰਦ ਸੂਰ ਬਿਨਾਸੀ। ਬਾਦ ਸਾਹਾ ਸਾਹਾ ਉਮਰਾਵ ਖਾਨ, ਢਾਹੇ ਡੇਰੇ ਜਾਸੀ। ਰੰਗ ਤੁੰਗ ਗਰੀਬ ਮਸਤ, ਸਭ ਲੋਕ ਸਦਾਸੀ। ਕਾਜੀ ਸੇਖ ਮਸਾਇਕਾ, ਸਭੇ ਉੱਠ ਜਾਸੀ। ਪੀਰ ਪੈਗੰਬਰ ਔਲੀਏ, ਕੋ ਥਿਰ ਨ ਰਹਾਸੀ। ਰੋਜਾ ਬਾਗ ਨਿਵਾਜ ਕਤੇਬ, ਵਿਣ ਬੁੱਝੇ ਸਭ ਜਾਸੀ। ਲਖ ਚੌਰਾਸੀ ਮੇਦਨੀ, ਸਭ ਆਵੈ ਜਾਸੀ। ਨਿਹਚਲ ਸੱਚ ਖੁਦਾਏ ਏਕ, ਖੁਦਾਏ ਬੰਦਾ ਅਬਨਾਸੀ। ਦਖਣੇ ਮਹੱਲਾ ਪੰਜਵਾਂ। ਡਿਠੀ ਹਬ ਟੰਡੋਲ, ਹਿੱਕ ਸਬਾਜ ਨਾ ਕੋਏ। ਆਓ ਸੱਜਣ ਤੂੰ ਮੁਖ ਲਗ, ਮੇਰਾ ਤਨ ਮਨ ਠੰਡਾ ਹੋਏ। ਮਹੱਲਾ ਪੰਜਵਾਂ। ਆਸ ਕਿਆਸਾ ਬਾਹਰਾ, ਮੂੰਹ ਮਨ ਵੱਡੀ ਆਸ। ਆਸ ਨਿਰਾਸਾ ਹਿਕ ਤੂੰ, ਹਉ ਬਲ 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 ਗਈ ਆਸ। ਮਹੱਲਾ ਪੰਜਵਾਂ। ਵਿਛੋੜਾ ਸੁਣੇ ਦੁੱਖ, ਵਿਣ ਡਿਠੇ ਮਰਿਓਦ। ਬਾਝ ਪਿਆਰੇ ਆਪਣੇ, ਬਿਰਹੀ ਨਾਤੀ ਰੋਦ। ਪੌੜੀ। ਤੜ ਤੀਰਥ ਦੇਵ ਦੇਵਾਲਿਆ, ਕੇਦਾਰ ਮਥੁਰਾ ਕਾਸੀ। ਕੋੜ ਤੇ ਤੀਸਾ ਦੇਵਤੇ, ਸਣ ਇੰਦਰੈ ਜਾਸੀ। ਸਿਮਰਤ ਸ਼ਾਸਤਰ ਵੇਦ ਚਾਰ, ਖੜ ਦਰ ਸਮਾਸੀ। ਪੋਥੀ ਪੰਡਤ ਗੀਤ ਕਵਤ, ਕਵਤੇ ਪੀ ਜਾਸੀ। ਜਤੀ ਸਤੀ ਸੰਨਿਆਸੀਆ, ਸਭ ਕਾਲੈ ਵਾਸੀ। ਮਨ ਜੋਗੀ ਦਿਗੰਬਰਾ, ਜਮੈ ਸਣ ਜਾਸੀ। ਜੋ ਦੀਸੈ ਸੋ ਵਿਣਸਣਾ, ਸਭ ਬਿਨਸ ਬਿਨਾਸੀ। ਥਿਰ ਪਾਰ ਬ੍ਰਹਮ ਪਰਮੇਸ਼ਰੋ, ਸੇਵਕ ਥਿਰ ਹੋਸੀ। ਸ਼ਲੋਕ ਦਖਣੇ ਮਹੱਲਾ ਪੰਜਵਾਂ। ਸਹਿ ਨੰਗੇ ਨਹਿ ਨੰਗ, ਭੁਖੇ ਲਖ ਨਾ ਭੁਖਿਆਂ, ਦੁਖੇ ਕੋੜ ਨਾ ਦੁਖ। ਨਾਨਕ ਪਿਰੀ ਪਖੰਦੋ ਸੁਭ ਦਿਸ਼ਟ। ਮਹੱਲਾ ਪੰਜਵਾਂ। ਸੁਖ ਸਮੂਹਾ ਭੋਗ, ਭੂਮ ਸਬਾਈ ਕੋ ਤਣੀ। ਨਾਨਕ ਹੱਬੋ ਰੋਗ, ਮਿਰਤਕ ਨਾਮੇ ਹੋਣਿਆ। ਮਹੱਲਾ ਪੰਜਵਾਂ। ਹਿਕ ਸਕੂ ਤੂੰ ਆਹੇ, ਪਛਾਣੂ ਪੀ ਹਿਕ ਕਰ। ਨਾਨਕ ਆਸੜੀ ਨਿਬਾਹੇ, ਮਾਨਖ ਪਰਥਾਈ ਲਜੀਵ ਦੋ। ਪੌੜੀ।
ਨਿਹਚਲ ਏਕ ਨਰਾਇਣੋ ਹਰ ਅਗਮਾ ਗਾਦਾ, ਨਿਹਚਲ ਨਾਮ ਨਿਧਾਨ ਹੈ ਜਿਸ ਸਿਮਰਤ ਹਰ ਲਾਦਾ। ਨਿਹਚਲ ਕੀਰਤਨ ਗੁਣ ਗੋਵਿੰਦ ਗੁਰਮੁਖ ਗਾਵਾਦਾ, ਸਚ ਧਰਮ ਤਪ ਨਿਹਚਲੋ ਦਿਨ ਰੈਣ ਆਰਾਧਾ। ਦਇਆ ਧਰਮ ਤਪ ਨਿਹਚਲੋ ਜਿਸ ਕਰਮ ਲਿਖਾਦਾ, ਨਿਹਚਲ ਮਸਤਕ ਲੇਖ ਲਿਖਿਆ ਸੋ ਟਲੈ ਨਾ ਟਲਾਦਾ। ਨਿਹਚਲ ਸੰਗਤ ਸਾਧ ਜਨ ਬਚਨ ਨਿਹਚਲ ਗੁਰ ਸਾਦਾ, ਜਿਨ ਕਉ ਪੂਰਬ ਲਿਖਿਆ ਤਿਨ ਸਦਾ ਸਦਾ ਆਰਾਧਾ। ਸ਼ਲੋਕ ਡਖਣੇ ਮਹੱਲਾ ਪੰਜਵਾਂ। ਜੋ ਡਬੰਦੋ ਆਪ ਸੋ ਤਰਾਏ ਕਿਨ ਖੇ, ਤਾਰਿੰਦ ਲੋਪੀ ਤਾਰ ਨਾਨਕ ਪਿਰ ਸਿਉ ਰਤਿਆ। ਮਹੱਲਾ ਪੰਜਵਾਂ। ਜਿਥੈ ਕੋਈ ਕਥਨ ਨਾਉ ਸੁਣੰਦੋ ਮਾਂ ਪਿਰੀ, ਮੂੰਹ ਜਲਾਊ ਤਥ ਨਾਨਕ ਪ੍ਰੀ ਪਸੰਦੋ ਹਰਿਓ ਥੀ ਓਸ। ਮਹੱਲਾ ਪੰਜਵਾਂ। ਮੇਰੀ ਮੇਰੀ ਕਿਆ ਕਰੈ ਪੁੱਤਰ ਕਲਤਰ ਸਨੇਹ, ਨਾਨਕ ਨਾਮੇ ਹੋਣੀਆਂ ਨਿਮਣ ਆਦਿ ਦੇਹ। ਪੌੜੀ। ਨੈਣੀ ਦੇਖੋ ਗੁਰ ਦਰਸਨੋ ਗੁਰ ਚਰਨੀ ਮੱਥਾ, ਪੈਰੀ ਮਾਰਗ ਗੁਰ ਚਲਦਾ ਪੱਖਾ ਫੇਰੀ ਹੱਥਾ। ਅਕਾਲ ਮੂਰਤ ਹਿਰਦੈ ਧਿਆਇਂਦਾ ਦਿਨ ਰੈਣ ਜਪੰਥਾ, ਮੈਂ ਛੱਡਿਆ ਸਗਲਾ ਪਾਇਣੋ ਪ੍ਰਵਾਸੈ ਗੁਰ ਸਮਰੱਥਾ। ਗੁਰ ਬਖਸ਼ਿਆ ਨਾਮ ਨਿਧਾਨ ਸਭੋ ਦੁਖ ਲੱਥਾ, ਭੋਗੋ ਪੁੰਚੋ ਭਾਈ ਹੋ ਪੱਲੇ ਨਾਮ ਅਗਥਾ। ਨਾਮ ਦਾਨ ਇਸ਼ਨਾਨ ਦਿੜ ਸਦਾ ਕਰੋ ਗੁਰ ਕਥਾ, ਸਹਿਜ ਭਇਆ ਪ੍ਰਭ ਪਾਇਆ ਜਮ ਕਾ ਭਉ ਲੱਥਾ। ਸ਼ਲੋਕ ਡਖਣੇ ਮਹੱਲਾ ਪੰਜਵਾਂ। ਲੱਗੜੀਆਂ ਪ੍ਰਿਯਨ ਪੇਖੰਦੀਆਂ ਨਾ ਤਿੱਪੀਆਂ, ਹਬ ਮੰਜਾਹੂ ਸੋ ਤਣੀ ਬਿਆ ਨ ਡਿਠੋ ਕੋਏ। ਮਹੱਲਾ ਪੰਜਵਾਂ। ਕਥੜੀਆਂ ਸੰਤਾਹ ਤੇ ਸੁਖਾਊ ਪੰਦੀਆਂ, ਨਾਨਕ ਲੱਦੜੀਆਂ ਤੇ ਨਾਹ ਜਿਨਾ ਭਾਗ ਮਥਾ ਹੜੈ। ਮਹੱਲਾ ਪੰਜਵਾਂ। ਡੂੰਗਰ ਜਲਾ ਥਲਾ ਭੂਮ ਬਨਾ ਫਲ ਕੰਦਰਾ, ਪਾਤਾਲਾ ਆਕਾਸ ਪੂਰਨ ਹੱਬ ਕਟਾ। ਨਾਨਕ ਪੇਖ ਜੀਉ ਇਕ ਤਸੂਤ ਪਰੋਤੀਆ। ਪੌੜੀ। ਹਰ ਜੀ ਮਾਤਾ ਹਰ ਜੀ ਪਿਤਾ ਹਰ ਜੀਉ ਪ੍ਰਤਪਾਲਕ, ਹਰ ਜੀ ਮੇਰੀ ਸਾਰ ਕਰੇ ਹਮ ਹਰ ਕੇ ਬਾਲਕ। ਸਹਿਜੇ ਸਹਿਜ ਖਿਲਾਇਂਦਾ ਨਹੀਂ ਕਰਦਾ ਆਲਕ। ਔਗਣ ਕੋ ਨਾ ਚਿਤਾਰਦਾ ਗਲ ਸੇਤੀ ਲਾਇਕ, ਮੋਹਿ ਮੰਗਾ ਸੋਈ ਦੇਵੰਦਾ ਹਰ ਪਿਤਾ ਸੁਖਦਾਇਕ। ਗਿਆਨ ਰਾਸ ਨਾਮ ਧਨ ਸੌਂਪਿਓਨ ਇਸ ਸੌਦੇ ਲਾਇਕ, ਸਾਂਝੀ ਗੁਰ ਨਾਲ ਬਹਾਲਿਆ ਸਰਬ ਸੁਖ ਪਾਇਕ। ਮੈਂ ਨਾਲੋਂ ਕਦੇ ਨਾ ਵਿਛੜੈ ਹਰ ਪਿਤਾ ਸਭਨਾ ਗੱਲਾਂ ਲਾਇਕ। ਸ਼ਲੋਕ ਡਖਣੇ ਮਹੱਲਾ ਪੰਜਵਾਂ। ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆਂ, ਓਏ ਜੀਵਨ ਦੇ ਵਿਛੜੈ, ਓਏ ਮੋਇਆ ਨਾ ਜਾਹੀ ਛੋੜ। ਮਹੱਲਾ ਪੰਜਵਾਂ। ਨਾਨਕ ਬਿਜਲੀਆਂ ਚਮਕਨ, ਘੁਰਨ ਘਟਾਂ ਕਾਲੀਆਂ, ਬਰਸਨ ਮੇਘ ਅਪਾਰ, ਨਾਨਕ ਸੰਗਮ ਪਿਰੀ ਸੁਹੰਦੀਆ। ਮਹੱਲਾ ਪੰਜਵਾਂ। ਜਲ ਥਲ ਨੀਰ ਭਰੇ, ਸੀਤਲ ਪਵਨ ਝੁਲਾਰ ਦੇ, ਸੇ ਜੜੀਆ ਸੋਇਨ, ਹੀਰੇ ਲਾਲ ਜੜੰਦੀਆ। ਸੁਬਰ ਕੱਪੜ ਭੋਗ, ਨਾਨਕ ਪਿਰੀ ਵਿਹੂਣੀ ਤਤੀਆਂ। ਪੌੜੀ। ਕਾਰਨ ਕਰਤੈ ਜੋ ਕੀਆ, ਸੋਈ ਹੈ ਕਰਨਾ, ਜੇ ਸਉ ਧਾਵੈ ਪ੍ਰਾਣੀਆਂ, ਪਾਵੈ ਧੁਰ ਲਹਿਣਾ। ਬਿਨ ਕਰਮਾ ਕਿਛੁ ਨ ਲੱਭਈ, ਜੇ ਫਿਰੈ ਸਭ ਧਰਨਾ। ਗੁਰ ਮਿਲ ਭਉ ਗੋਵਿੰਦ ਕਾ, ਭੈ ਡਰ ਦੂਰ ਕਰਨਾ। ਭੈ ਤੇ ਬੈਰਾਗ ਉਪਜੈ, ਹਰ ਖੋਜਤ ਫਿਰਨਾ। ਖੋਜਤ ਖੋਜਤ ਸਹਿਜ ਉਪਜਿਆ, ਫਿਰ ਜਨਮ ਨਾ ਮਰਨਾ। ਹੈ ਆਏ ਕਮਾਏ ਧਿਆਇਆ, ਪਾਇਆ ਸਾਧ ਸਰਨਾ। ਬੋਇਥ ਨਾਨਕ ਦੇਉ ਗੁਰ, ਜਿਸ ਹਰ ਚੜਾਏ ਤਿਸ ਭਉਜਲ ਤਰਨਾ। ਸ਼ਲੋਕ ਮਹੱਲਾ ਪੰਜਵਾਂ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਹੋ ਸਭਨਾ ਕੀ ਰੇਣਕਾ, ਤਉ ਆਓ ਹਮਾਰੇ ਪਾਸ। ਮਹੱਲਾ ਪੰਜਵਾਂ। ਮੁਆ ਜੀਵਨ ਦਾ ਪੇਖ, ਜੀਵਨ ਦੇ ਮਰ ਜਾਨ, ਜਿਨਾ ਮੁਹੱਬਤ ਇਕ ਸਿਉ ਤੇ ਮਾਨਸ ਪ੍ਰਧਾਨ। ਮਹੱਲਾ ਪੰਜਵਾਂ। ਜਿਸ ਮਨ ਵਸੈ ਪਾਰ ਬ੍ਰਹਮ, ਨਿਕਟ ਨ ਆਵੈ ਪੀਰ, ਭੁਖ ਤਿਖ ਤਿਸ ਨਾ ਵਿਆਪਈ, ਜਮ ਨਹੀਂ ਆਵੈ ਨੀਰ। ਪੌੜੀ। ਕੀਮਤ ਕਹਿਣ ਨਾ ਜਾਈਐ, ਸਚ ਸਾਹ ਅਡੋਲੈ, ਸਿਧ ਸਾਧਕ ਗਿਆਨੀ ਧਿਆਨੀਆਂ, ਕੌਣ ਤੁਧਨੋ ਤੋਲੈ। ਭੰਨਨ ਘੜਨ ਸਮਰੱਥ ਹੈ, ਓਪਤ ਸਭ ਪਰਲੈ, ਕਰਨ ਕਾਰਨ ਸਮਰੱਥ ਹੈ, ਘਟ ਘਟ ਸਭ ਬੋਲੈ। ਰਿਜਕ ਸਮਾਹੇ ਸਭ ਸੈ, ਕਿਆ ਮਾਨਸ ਡੋਲੈ। ਗਹਿਰ ਗੰਭੀਰ ਅਥਾਹ ਤੂੰ, ਗੁਣ ਗਿਆਨ ਅਮੋਲੈ, ਸੋਈ ਕਮ ਕਮਾਵਣਾ ਕੀਆ ਧੁਰ ਮੌਲੈ। ਤੁਧੋ ਬਾਹਰ ਕਿਛ ਨਹੀਂ, ਨਾਨਕ ਗੁਣ ਬੋਲੈ। ਰਾਗ ਮਾਰੂ ਬਾਣੀ ਕਬੀਰ ਜੀਓ ਕੀ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਪੜੀਆ ਕਵਨ ਕੁਮਤ ਤੁਮ ਲਾਗੇ, ਬੂਡੋਗੇ ਪਰਵਾਰ ਸਕਲ ਸਿਉ, RAM ਨਾ ਜਪਵਾ ਭਾਗੇ। ਰਹਾਉ। ਵੇਦ ਪੁਰਾਨ ਪੜੇ ਕਾ ਕਿਆ ਗੁਣ, ਖਰ ਚੰਦਨ ਜਸ ਭਾਰਾ, RAM ਨਾਮ ਕੀ ਗਤ ਨਹੀਂ ਜਾਣੀ, ਕੈਸੇ ਉਤਰਸ ਪਾਰਾ। ਜੀ ਬਦੋ ਸੋ ਧਰਮ ਕਰ ਥਾਪਉ, ਅਧਰਮ ਕਹੋ ਕਤ ਭਾਈ, ਆਪਸ ਕੋ ਮਨਵਰ ਕਰ ਥਾਪਉ, ਕਾਕੋ ਕਹੋ ਕਸਾਈ। ਮਨ ਕੇ ਅੰਧੇ ਆਪ ਨਾ ਬੂਝੋ, ਕਾਹੇ ਬੁਝਾਵੋ ਭਾਈ, ਮਾਇਆ ਕਾਰਨ ਵਿਦਿਆ ਵੇਚਹੁ, ਜਨਮਾ ਬਿਰਥਾ ਜਾਈ। ਨਾਰਦ ਬਚਨ ਬਿਆਸ ਕਹਿਤ ਹੈ, ਸੋ ਕੋ ਪੁੱਛੋ ਜਾਈ। ਕਹਿ ਕਬੀਰ ਰਾਮੈ ਰਮ ਛੂਟੋ, ਨਾਹੇ ਤਾਂ ਬੂਢੇ ਭਾਈ, ਬਨੈ ਬਸੇ ਕਿਉ ਪਾਈਐ, ਜੋ ਲਉ ਮਨੈ ਮਨੋ ਨ ਤਜੈ ਵਿਕਾਰ। ਜੇ ਘਰ ਬਨ ਸੰਸਰ ਕੀਆ, ਤੇ ਪੂਰੇ ਸੰਸਾਰ, ਸਾਰ ਸੁਖ ਪਾਈਐ ਰਾਮਾ, ਰੰਗ ਰਵੋ ਆਤਮੈ ਰਾਮ। ਰਹਾਉ। ਜਟਾ ਭਸਮ ਲੇਪਨ ਕੀਆ, ਕਹਾਂ ਗੁਫਾ ਮੈਂ ਬਾਸ। ਮਨ ਜੀਤੇ ਜਗ ਜੀਤਿਆ, ਜਾਂ ਤੇ ਵਿਖਿਆ ਤੇ ਹੋਏ ਉਦਾਸ। ਅੰਜਨ ਦੇ ਸਭੈ ਕੋਈ, ਟੁਕ ਚਾਹਨ ਮਾਹੇ ਬਿਡਾਨ। ਗਿਆਨ ਅੰਜਨ ਜਿਹ ਪਾਇਆ, ਤੇ ਲੋਇਨ ਪਰਵਾਨ। ਕਹਿ ਕਬੀਰ ਅਬ ਜਾਣਿਆ, ਗੁਰ ਗਿਆਨ ਦਿਆ ਸਮਝਾਏ। ਅੰਤਰਗਤ ਹਰ ਭੇਟਿਆ, ਅਬ ਮੇਰਾ ਮਨ ਕਤਹੂ ਨਾ ਜਾਏ। ਰਿੱਧ ਸਿੱਧ ਜਾਂ ਕੋ ਫੁਰੀ, ਤਬ ਕਾਹੂ ਸਿਉ ਕਿਆ ਕਾਜ। ਤੇਰੇ ਕਹਿਣੇ ਕੀ ਗਤ ਕਿਆ ਕਹੂੰ, ਮੈਂ ਬੋਲਤ ਹੀ ਬੜ ਲਾਜ। ਰਾਮ ਜਿਹ ਪਾਇਆ ਰਾਮ, ਤੇ ਭਵੈ ਨਾ ਬਾਰੈ ਬਾਰ। ਰਹਾਉ। ਝੂਠਾ ਜਗ ਡਹਿ ਕੈ ਘਨਾ, ਦਿਨ ਦੋਇ ਬਰਤਨ ਕੀ ਆਸ। ਰਾਮ ਉਦਕ ਜਿਹ ਜਨ ਪੀਆ, ਤੇ ਬਹੁਰ ਨ ਭਈ ਪਿਆਸ। ਗੁਰ ਪ੍ਰਸਾਦ ਜੇ ਬੂਝਿਆ, ਆਸਾ ਤੇ ਭਇਆ ਨਿਰਾਸ। ਸਭ ਸੱਚ ਨਜ਼ਰੀ ਆਇਆ, ਜੋ ਆਤਮ ਭਇਆ ਉਦਾਸ। ਰਾਮ ਨਾਮ ਰਸ ਚਾਖਿਆ, ਹਰ ਨਾਮਾ ਹਰ ਤਾਰ। ਕਹੋ ਕਬੀਰ ਕੰਚਨ ਪਿਆ, ਭ੍ਰਮ ਗਿਆ ਸਮੁੰਦਰੈ ਪਾਰ। ਉਦਕ ਸਮੁੰਦ ਸਲਲ ਕੀ ਸਾਖਿਆ, ਨਦੀ ਤਰੰਗ ਸਮਾਵੈਂਗੇ। ਸੁਨੈ ਸੁਨ ਮਿਲਿਆ ਸਮਦਰਸੀ, ਪਵਨ ਰੂਪ ਹੋਏ ਜਾਵੈਂਗੇ। ਬਹੁਰ ਹਮ ਕਾਹੇ ਆਵੈਂਗੇ, ਆਵਨ ਜਾਨਾ ਹੁਕਮ ਤਿਸਾ ਕਾ, ਹੁਕਮੈ ਬੁਝ ਸਮਾਵੈਂਗੇ। ਰਹਾਉ। ਜਬ ਚੂਕੈ ਪੰਚ ਧਾਤ ਕੀ ਰਚਨਾ, ਐਸੇ ਭਰਮ ਚੁਕਾਵੈਂਗੇ। ਦਰਸ਼ਨ ਛੋੜ ਪਏ ਸਮਦਰਸੀ, ਏਕੋ ਨਾਮ ਤੇ ਆਵੈਂਗੇ। ਜਿਤ ਹਮ ਲਾਏ ਤਿਤ ਹੀ ਲਾਗੇ, ਤੈਸੇ ਕਰਮ ਕਮਾਵੈਂਗੇ। ਹਰ ਜੀ ਕਿਰਪਾ ਕਰੇ ਜੋ ਆਪਣੀ, ਤਉ ਗੁਰ ਕੇ ਸ਼ਬਦ ਸਮਾਵੈਂਗੇ। ਜੀਵਤ ਮਰੋ ਮਰੋ ਫਿਰ ਜੀਵੋ, ਜੀਵਤ ਮਰੋ ਮਰੋ ਫੁਨ ਜੀਵੋ, ਪੁਨਰਪ ਜਨਮ ਨਾ ਹੋਈ। ਕਹੋ ਕਬੀਰ ਜੋ ਨਾਮ ਸਮਾਨੇ, ਸੁਨ ਰਿਆ ਲਿਵ ਸੋਈ। ਜੋ ਤੁਮ ਕੋ ਦੂਰ ਕਰਤ ਹੋ, ਤਉ ਤੁਮ ਮੁਕਤ ਬਤਾਵੋ। ਏਕ ਅਨੇਕ ਹੋਏ ਰਹਿਓ ਸਗਲ ਮੈਂ, ਅਬ ਕੈਸੇ ਪਰਮਾਵੋ। ਰਾਮ ਮੋਕੋ ਤਾਰ ਕਹਾਂ ਲੈ ਜਈ ਹੈ, ਸੋਧੋ ਮੁਕਤ ਕਹਾਂ ਦੇਉ ਕੈਸੀ, ਕਰ ਪ੍ਰਸਾਦ ਮੋਹਿ ਪਾਈ ਹੈ। ਰਹਾਉ। ਤਾਰਨ ਤਰਨ ਤਵੈ ਲਗ ਕਹੀਐ, ਜਬ ਲਗ ਤਤ ਨ ਜਾਣਿਆ। ਅਬ ਤੋ ਬਿਮਲ ਭਏ ਕਟਹੀ ਮੈਂ, ਕਹਿ ਕਬੀਰ ਮਨ ਮਾਨਿਆ। ਜਿਨ ਗੜ ਕੋਟ ਕੀਏ ਕੰਚਨ ਕੇ, ਛੋੜ ਗਿਆ ਸੋ ਰਾਵਨ। ਕਾਹੇ ਕੀਜਤ ਹੈ ਮਨ ਭਾਵਨ। ਜਬ ਜਬ ਆਏ ਕੇਸ ਤੇ ਪਕੜੈ, ਤੈ ਹਰ ਕੋ ਨਾਮ ਛਡਾਵਨ। ਰਹਾਉ। ਕਾਲ ਅਕਾਲ ਖਸਮ ਕਾ ਕੀਨਾ, ਇਹੋ ਪਰਪੰਚ ਬਧਾਵਨ। ਕਹੇ ਕਬੀਰ ਤੇ ਅੰਤੇ ਮੁਕਤੇ, ਜਿਨ ਹਿਰਦੈ ਰਾਮ ਰਸਾਇਨ। ਦੇਹੀ ਗਾਵਾ ਜੀਉ ਧਰਮ ਤਉ, ਬਸੈ ਪੰਚ ਕਿਰਸਾਨਾ। ਨੈਨੂ ਨਗਟੂ ਸ਼ਰਮ ਨੂੰ ਰਸਪਤ, ਇੰਦਰੀ ਕਿਆ ਨ ਮਾਨਾ।
ਬਾਬਾ ਅਬ ਨਾ ਬਸੋ ਇਹ ਗਾਓ, ਘਰੀ ਕਰੀ ਕਾ ਲੇਖਾ ਮੰਗੈ, ਕਾਇਥ ਚੇਤੂ ਨਾਉ। ਰਹਾਓ। ਧਰਮ ਰਾਏ ਜਬ ਲੇਖਾ ਮੰਗੈ, ਬਾਕੀ ਨਿਕਸੀ ਭਾਰੀ। ਪੰਚ ਕਿਰਸਾਨ ਵਾ ਭਾਗ ਗਏ, ਲੈ ਬਾਂਧਿਓ ਜੀਉ ਦਰਬਾਰੀ। ਕਹੈ ਕਬੀਰ ਸੁਨੋ ਰੇ ਸੰਤੋ, ਖੇਤ ਹੀ ਕਰੋ ਨਿਬੇਰਾ। ਅਬ ਕੀ ਬਾਰ ਬਖਸ਼ ਬੰਦੇ ਕਉ, ਬਹੁਰ ਨਾ ਪਉ ਜਲ ਫੇਰਾ। ਰਾਗ ਮਾਰੂ ਬਾਣੀ ਕਬੀਰ ਜੀਓ ਕੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਅਨ ਪਉ ਕਿਨੈ ਨਾ ਦੇਖਿਆ ਬੈਰਾਗੀ ਅੜੇ, ਬਿਨ ਪੈ ਅਨ ਪਉ ਹੋਏ ਵਣਾ ਹੰਬੈ। ਸਹੋ ਹਦੂਰ ਦੇਖੈ ਤਾਂ ਭਉ ਪਵੈ ਬੈਰਾਗੀ ਅੜੇ, ਹੁਕਮੈ ਬੂਝੈ ਤਾਂ ਨਿਰਭਉ ਹੋਏ ਵਣਾ ਹੰਬੈ। ਹਰ ਪਾਖੰਡ ਨਾ ਕੀਜਈ ਬੈਰਾਗੀ ਅੜੇ, ਪਾਖੰਡ ਰਤਾ ਸਭ ਲੋਕ ਵਣਾ ਹੰਬੈ। ਤ੍ਰਿਸ਼ਨਾ ਪਾਸ ਨਾ ਛੋਡਈ ਬੈਰਾਗੀ ਅੜੇ, ਮਮਤਾ ਜਾਲਿਆ ਪਿੰਡ ਵਣਾ ਹੰਬੈ। ਚਿੰਤਾ ਜਾਲ ਤਨ ਜਾਲਿਆ ਬੈਰਾਗੀ ਅੜੇ, ਜੇ ਮਨ ਮਿਰਤਕ ਹੋਏ ਵਣਾ ਹੰਬੈ। ਸਤਿਗੁਰ ਬਿਨ ਬੈਰਾਗ ਨਾ ਹੋਵਈ ਬੈਰਾਗੀ ਅੜੇ, ਜੇ ਲੋਚੈ ਸਭ ਕੋਏ ਵਣਾ ਹੰਬੈ। ਕਰਮ ਹੋਵੈ ਸਤਿਗੁਰ ਮਿਲੈ ਬੈਰਾਗੀ ਅੜੇ, ਸਹਜੇ ਪਾਵੈ ਸੋਏ ਵਣਾ ਹੰਬੈ। ਕਹੋ ਕਬੀਰ ਇੱਕ ਬੇਨਤੀ ਬੈਰਾਗੀ ਅੜੇ, ਮੋਕੋ ਭਉਜਲ ਪਾਰ ਉਤਾਰ ਵਣਾ ਹੰਬੈ। ਰਾਜਨ ਕੌਣ ਤੁਮਾਰੇ ਆਵੈ, ਐਸੋ ਭਾਉ ਬਿਦਰ ਕੋ ਦੇਖਿਓ, ਉਹ ਗਰੀਬ ਮੋਹਿ ਭਾਵੈ। ਰਹਾਓ। ਹਸਤੀ ਦੇਖ ਭਰਮ ਤੇ ਪੂਲਾ, ਸ੍ਰੀ ਭਗਵਾਨ ਨਾ ਜਾਣਿਆ। ਤੁਮਰੋ ਦੂਧ ਬਿਦਰ ਕੋ ਪਾਨੋ, ਅੰਮ੍ਰਿਤ ਕਰ ਮੈਂ ਮਾਨਿਆ। ਖੀਰ ਸਮਾਨ ਸਾਗ ਮੈਂ ਪਾਇਆ, ਗੁਣ ਗਾਵਤ ਰੈਨ ਬਿਹਾਨੀ। ਕਬੀਰ ਕੋ ਠਾਕਰ ਅੰਧ ਬਿਨੋਦੀ, ਜਾਤ ਨਾ ਕਾਹੂ ਕੀ ਮਾਨੀ। ਸ਼ਲੋਕ। ਕਬੀਰ ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੈ ਘਾਓ। ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਓ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾੜੈ ਖੇਤ। ਕਬੀਰ ਕਾ ਸ਼ਬਦ ਰਾਗ ਮਾਰੂ ਬਾਣੀ ਨਾਮਦੇਓ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਚਾਰ ਮੁਕਤ ਚਾਰੈ ਸਿੱਧ ਮਿਲ ਕੈ, ਦੂਲੇ ਪ੍ਰਭ ਕੀ ਸ਼ਰਨ ਪਰਿਓ। ਮੁਕਤ ਭਇਓ ਚੌਹੂੰ ਜੁਗ ਜਾਣਿਓ, ਜਸ ਕੀਰਤ ਮਾਥੈ ਛਤਰ ਤਰਿਓ। ਰਾਜਾ ਰਾਮ ਜਪਤ ਕੋ ਕੋ ਨਾ ਤਰਿਓ। ਗੁਰ ਉਪਦੇਸ ਸਾਧ ਕੀ ਸੰਗਤ, ਭਗਤ ਭਗਤਾਂ ਕੋ ਨਾਮ ਪਰਿਓ। ਰਹਾਓ। ਸੰਖ ਚੱਕਰ ਮਾਲਾ ਤਿਲਕ ਬਿਰਾਇਤ, ਦੇਖ ਪ੍ਰਤਾਪ ਜਮ ਡਰਿਓ। ਨਿਰਭਉ ਭਏ ਰਾਮ ਬਲ ਗਰਜਤ, ਜਨਮ ਮਰਨ ਸੰਤਾਪ ਹਿਰਿਓ। ਅੰਬਰੀ ਕਉ ਦਿਓ ਅਭੈ ਪਦ, ਰਾਜ ਭੀਖਨ ਅਧਿਕ ਕਰਿਓ। ਨੌ ਨਿਧ ਠਾਕਰ ਦਈ ਸੁਦਾਮੈ, ਧਰੂ ਅਟਲ ਅਜਹੂ ਨ ਟਰਿਓ। ਭਗਤ ਹੇਤ ਮਾਰਿਓ ਹਰਨਾਕਸ, ਨਰ ਸਿੰਘ ਰੂਪ ਹੋਏ ਦੇਹ ਧਰਿਓ। ਨਾਮਾ ਕਹੈ ਭਗਤ ਬਸ ਕੇਸਵ, ਅਜਹੂ ਬਲ ਕੇ ਦਵਾਰ ਖਰੋ। ਮਾਰੂ ਕਬੀਰ ਜੀਓ।
ਦੀਨ ਬਿਸਾਰਿਓ ਰੇ ਦੀਵਾਨੇ, ਦੀਨ ਬਿਸਾਰਿਓ ਰੇ। ਪੇਟ ਭਰਿਓ ਪਸੂਆ ਜਿਉ ਸੋਇਓ, ਮਨੁੱਖ ਜਨਮ ਹੈ ਹਾਰਿਓ। ਰਹਾਓ। ਸਾਧ ਸੰਗਤ ਕਬਹੂ ਨਹੀਂ ਕੀਨੀ, ਰਚਿਓ ਧੰਦੈ ਝੂਠ। ਸਵਾਨ ਸੂਕਰ ਬਾਇਸ ਜਿਵੈ, ਭਟਕਤ ਚਾਲਿਓ ਊਠ। ਆਪਸ ਕਉ ਦੀਰਘ ਕਰ ਜਾਣੈ, ਔਰਨ ਕਉ ਲਗ ਮਾਤ। ਮਨਸਾ ਬਾਚਾ ਕਰਮਨਾ, ਮੈਂ ਦੇਖੇ ਦੋਜਕ ਜਾਤ। ਕਾਮੀ ਕ੍ਰੋਧੀ ਚਾਤਰੀ, ਬਾਜੀ ਗਰਬੇ ਕਾਮ। ਨਿੰਦਾ ਕਰਤੇ ਜਨਮ ਸਿਰਾਨੋ, ਕਬਹੂ ਨਾ ਸਿਮਰਿਓ RAM। ਕਹੈ ਕਬੀਰ ਚੇਤੈ ਨਹੀਂ, ਮੂਰਖ ਮੁਗਧ ਗਵਾਰ। RAM ਨਾਮ ਜਾਣਿਓ ਨਹੀਂ, ਕੈਸੇ ਉਤਰ ਸਪਾਰ। ਰਾਗ ਮਾਰੂ ਬਾਣੀ ਜੈ ਦੇਉ ਜੀਉ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਚੰਦ ਸਤ ਭੇਦਿਆ, ਨਾਦ ਸਤ ਪੂਰਿਆ, ਸੂਰ ਸਤ ਖੋੜਸਾ ਦਤ ਕੀਆ। ਅਬਲ ਬਲ ਤੋੜਿਆ, ਅਚਲ ਚਲ ਥਪਿਆ, ਅਘੜ ਘੜਿਆ ਤਹਾਂ ਆਪਿਓ ਪੀਆ। ਮਨ ਆਦ ਗੁਣ ਆਦ ਵਖਾਣਿਆ, ਤੇਰੀ ਦੁਬਦਾ ਦ੍ਰਿਸ਼ਟ ਸਮਾਨਿਆ। ਰਹਾਓ। ਅਰਧ ਕਉ ਅਰਧਿਆ, ਸਰਦ ਕਉ ਸਰਦਿਆ, ਸਲਲ ਕਉ ਸਲਲ ਸਮਾਨ ਆਇਆ। ਬਦਤ ਜੈ ਦੇਵ ਜੈ ਦੇਵ ਕਉ ਰਮਿਆ, ਬ੍ਰਹਮ ਨਿਰਬਾਣ ਲਿਵਲੀਨ ਪਾਇਆ। ਕਬੀਰ ਮਾਰੂ RAM ਸਿਮਰ ਪਛਤਾਹੇਗਾ ਮਨ, ਪਾਪੀ ਜੀਆਰਾ ਲੋਭ ਕਰਤ ਹੈ, ਆਜ ਕਾਲ ਉਠ ਜਾਹੇਗਾ। ਰਹਾਓ। ਲਾਲਚ ਲਾਗੇ ਜਨਮ ਗਵਾਇਆ, ਮਾਇਆ ਭਰਮ ਭੁਲਾਹੇਗਾ। ਧਨ ਜੋਬਨ ਕਾ ਗਰਬ ਨਾ ਕੀਜੈ, ਕਾਗਦ ਜਿਉ ਗਲ ਜਾਹੇਗਾ। ਜੋ ਜਮ ਆਏ ਕੇਸ ਗਹਿ ਪਟਕੈ, ਤਾਂ ਦਿਨ ਕਿਛ ਨਾ ਬਸਾਹੇਗਾ। ਸਿਮਰਨ ਭਜਨ ਦਇਆ ਨਹੀਂ ਕੀਨੀ, ਤਉ ਮੁਖ ਚੋਟਾ ਖਾਹੇਗਾ। ਧਰਮ ਰਾਏ ਜਬ ਲੇਖਾ ਮੰਗੈ, ਕਿਆ ਮੁਖ ਲੈ ਕੇ ਜਾਹੇਗਾ। ਕਹਿਤ ਕਬੀਰ ਸੁਨੋ ਰੇ ਸੰਤ ਹੋ, ਸਾਧ ਸੰਗਤ ਤਰ ਜਾਹੇਗਾ। ਰਾਗ ਮਾਰੂ ਬਾਣੀ ਰਵਿਦਾਸ ਜੀਓ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆ ਮੇਰਾ ਮਾਥੈ ਛਦਰ ਧਰੈ। ਰਹਾਓ। ਜਾਂ ਕੀ ਛੋਤ ਜਗਤ ਕਉ ਲਾਗੈ, ਤਾਂ ਪਰ ਤੁਹੀ ਟਰੈ। ਨੀਚੈ ਊਚ ਕਰੈ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਨਾਮਦੇਵ ਕਬੀਰ ਤਲੋਚਨੋ ਸਦਨਾ ਸੈਨ ਤਰੈ। ਕਹਿ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੈ ਸਰੈ। ਮਾਰੂ ਸੁਖ ਸਾਗਰ ਸੁਰ ਤਰ ਚਿੰਤਾ ਮਨ, ਕਾਮ ਧੇਨ ਬਸ ਜਾਂ ਕੇਰੇ। ਚਾਰ ਪਦਾਰਥ ਅਸ਼ਟ ਮਹਾ ਸਿੱਧ, ਨਵ ਨਿਧ ਕਰ ਤਲਤਾ ਕੈ। ਹਰ ਹਰ ਹਰਨਾ ਜਪ ਸਰਸਨਾ, ਅਵਰ ਸਭ ਛਾੜ ਬਚਨ ਰਚਨਾ। ਰਹਾਓ। ਨਾਨਾ ਖਿਆਨ ਪੁਰਾਨ ਵੇਦ ਵਿਦ, ਚੌਤੀਸ ਅਛਰ ਮਾਹੀ। ਬਿਆਸ ਵਿਚਾਰ ਕਹਿਓ ਪਰਮਾਰਥ, RAM ਨਾਮ ਸਰ ਨਾਹੀ। ਸਹਿਜ ਸਮਾਦ ਉਪਾਦ ਰਹਿਤ ਹੋਏ, ਵੱਡੇ ਭਾਗ ਲਿਵ ਲਾਗੀ। ਕਹਿ ਰਵਿਦਾਸ ਉਦਾਸ ਦਾਸ ਮਤ, ਜਨਮ ਮਰਨ ਪੈ ਭਾਗੀ।